ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸਤਨਾਮ ਤੇ ਅੱਜ ਆਪਾਂ ਪਹੁੰਚੇ ਹਾਂ ਹਰਿਆਣਾ ਦੇ ਜ਼ਿਲ੍ਹਾ ਸਿਰਸਾ ਦੇ ਪਿੰਡ ਪਨਿਹਾਰੀ ਅਤੇ ਸੰਗਰ ਦੇ ਵਿਚਕਾਰ ਪੈਂਦੇ ਏਰੀਏ ਦੇ ਵਿੱਚ। ਜਿਵੇਂ ਤੁਹਾਨੂੰ ਪਤਾ ਹੈ ਕਿ 6 ਸਤੰਬਰ 2025 ਨੂੰ ਘੱਗਰ ਬੰਨ੍ਹ ਟੁੱਟਣ ਨਾਲ ਕਾਫੀ ਫਸਲਾਂ ਦਾ ਨੁਕਸਾਨ ਹੋ ਚੁੱਕਿਆ ਹੈ ਅਤੇ ਅੱਜ ਜੋ ਬੰਨ੍ਹ ਨੂੰ ਪੂਰਨ ਦਾ ਕੰਮ ਸ਼ੁਰੂ ਹੋ ਗਿਆ ਹੈ ਅਤੇ ਜਿਵੇਂ ਜਿਵੇਂ ਪਿੰਡਾਂ ਦੇ ਵਿੱਚ, ਬਾਕੀ ਪਿੰਡਾਂ ਦੇ ਵਿੱਚ ਪਤਾ ਲੱਗਦਾ ਹੈ, ਉਵੇਂ ਉਵੇਂ ਮਦਦ ਕਰਨ ਦੇ ਲਈ ਮੂਹਰੇ ਆ ਰਹੇ ਨੇ। ਤੇ ਬਾਕੀ ਜਿਹੜੇ ਪਿੰਡਾਂ ਦੇ ਵਿੱਚ ਨਹੀਂ ਪਤਾ ਲੱਗਿਆ, ਉਹ ਵੀਡੀਓ ਦੇਖ ਕੇ ਵੱਧ ਤੋਂ ਵੱਧ ਯਾਨੀ ਕਿ ਪਿੰਡ ਪਨਿਹਾਰੀ ਵਿਖੇ ਪਹੁੰਚੋ ਅਤੇ ਬੰਨ੍ਹ ਨੂੰ ਪੂਰਨ ਦੇ ਵਿੱਚ ਜੋ ਇਹਨਾਂ ਦਾ ਸਾਥ ਦਿਓ, ਤਾਂ ਜੋ ਜਲਦੀ ਤੋਂ ਜਲਦੀ ਬੰਨ੍ਹ ਨੂੰ ਪੂਰਿਆ ਜਾ ਸਕੇ, ਤਾਂ ਜੋ ਹੋਰ ਫਸਲਾਂ ਜਾਂ ਰਿਹਾਇਸ਼ੀ ਏਰੀਏ ਦੇ ਵਿੱਚ ਜੋ ਇਹ ਪਾਣੀ ਨਾ ਜਾ ਸਕੇ। ਤੇ ਨਾਲ ਹੀ ਤੁਸੀਂ ਦੇਖ ਰਹੇ ਹੋ ਜੋ ਮਿੱਟੀ ਦੇ ਗੱਟੇ ਵੀ ਭਰੇ ਜਾ ਰਹੇ ਨੇ ਤੇ ਵੱਖ-ਵੱਖ ਸੰਸਥਾ ਵੱਲੋਂ ਜਾਂ ਗੁਰੂ ਘਰਾਂ ਦੇ ਵਿੱਚ ਜੋ ਲੰਗਰ ਵੀ ਬਣ ਕੇ, ਤੁਸੀਂ ਦੇਖ ਸਕਦੇ ਹੋ, ਜੋ ਇੱਥੇ ਕੰਮ ਕਰ ਰਹੇ ਉਹਨਾਂ ਵਾਸਤੇ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਚਾਹ ਪਾਣੀ ਦਾ ਪ੍ਰਬੰਧ ਜੋ ਕੀਤਾ ਗਿਆ ਹੈ। ਅਤੇ ਇਸ ਤੋਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਜੋ ਇਹ ਪਾੜ ਪਿਆ ਹੋਇਆ ਹੈ, ਕਾਫੀ ਵੱਡਾ ਜੋ ਪਾੜ ਪਿਆ ਹੋਇਆ ਹੈ, ਇਸ ਨੂੰ ਜੋ ਪੂਰਨ ਦਾ ਕੰਮ ਅੱਜ ਸ਼ੁਰੂ ਕਰ ਦਿੱਤਾ ਗਿਆ ਹੈ ਪਿੰਡ ਵਾਸੀਆਂ ਵੱਲੋਂ। ਅਤੇ ਇੱਧਰ ਤੁਸੀਂ ਦੇਖ ਰਹੇ ਹੋ ਜੋ ਦਰਖਤਾਂ ਦੇ ਪਰਲੇ ਪਾਸੇ ਜੋ ਘੱਗਰ ਦਰਿਆ ਦੀ ਜਗ੍ਹਾ ਹੈ, ਜਿੱਥੇ ਘੱਗਰ ਦਰਿਆ ਚੱਲਦਾ ਹੈ, ਅਤੇ ਦਰਖਤਾਂ ਦੇ ਅੰਦਰਲੇ ਪਾਸੇ ਜੋ ਇਹ ਖੇਤ ਨੇ, ਖੇਤਾਂ ਦੇ ਵਿੱਚ ਜੋ ਪਾਣੀ ਭਰਿਆ ਹੋਇਆ ਹੈ। ਤੇ ਨਾਲ ਹੀ ਆ ਤੁਸੀਂ ਜਿਹੜਾ ਪੁਲ ਦੇਖ ਰਹੇ ਹੋ, ਜੋ ਇਹ ਪਨਿਹਾਰੀ ਲਹਿੰਗੇ ਵਾਲਾ ਮੱਤੜ ਘੱਗਰ ਪੁਲ ਹੈ, ਜੋ ਨਵਾਂ ਬਣ ਰਿਹਾ ਹੈ। ਅਤੇ ਇਧਰਲੇ ਪਾਸੇ ਜੋ ਤੁਸੀਂ ਛੋਟਾ ਜਿਹਾ ਟੋਟਾ ਦੇਖਿਆ ਹੈ, ਇਹ ਪਹਿਲਾਂ ਵਾਲਾ ਪੁਲ ਹੈ, ਪਨਿਹਾਰੀ ਲਹਿੰਗੇ ਵਾਲਾ ਮੱਤੜ, ਜੋ ਪੁਰਾਣਾ ਪੁਲ ਕਹਿ ਸਕਦੇ ਹਾਂ ਆਪਾਂ। ਤੇ ਇਹ ਹੁਣ ਨਵਾਂ ਪੁਲ ਬਣਨ ਜਾ ਰਿਹਾ ਹੈ, ਜੋ ਕੰਮ ਹਜੇ ਚੱਲ ਰਿਹਾ ਹੈ। ਅਤੇ ਜੋ ਤੁਸੀਂ ਇਹ ਬੰਨਾ ਦੇਖ ਰਹੇ ਹੋ, ਸਾਹਮਣੇ ਮਿੱਟੀ ਪੈ ਰਹੀ ਹੈ, ਇਹ ਬੰਨਾ ਘੱਗਰ ਪੁਲ ਦੇ ਉੱਤੋਂ ਦੀ ਹੁੰਦਾ ਹੋਇਆ ਇਹ ਰਸਤਾ ਲਹਿੰਗੇ ਵਾਲਾ ਮੱਤੜ ਨੂੰ ਜਾਂਦਾ ਹੈ ਪਨਿਹਾਰੀ ਤੋਂ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਜੋ ਮਿੱਟੀ ਪਾਈ ਜਾ ਰਹੀ ਹੈ, ਇਸ ਨੂੰ ਉੱਚਾ ਕੀਤਾ ਜਾ ਰਿਹਾ ਤਾਂ ਜੋ ਇਹ ਪਾਣੀ ਜਿਹੜਾ ਪਰਲੇ ਪਾਸੇ ਤੁਸੀਂ ਇਹ ਟਰੈਕਟਰ ਦੇ ਪਰਲੇ ਪਾਸੇ ਦੇਖ ਰਹੇ ਹੋ, ਜੋ ਇਹ ਪਾਣੀ ਝੰਡਾ ਖੁਰਦ ਜਾਂ ਮਸਾਹ ਵਾਲੇ ਏਰੀਏ ਦੇ ਵਿੱਚ, ਖੇਤਾਂ ਦੇ ਵਿੱਚ ਜਾਂ ਰਿਹਾਇਸ਼ੀ ਏਰੀਏ ਦੇ ਵਿੱਚ ਨਾ ਆ ਸਕੇ। ਇਹ ਇਸ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ ਤਾਂ ਜੋ ਬਾਕੀ ਦੀਆਂ ਫਸਲਾਂ ਤਾਂ ਚਲੋ ਖਰਾਬ ਹੋ ਚੁੱਕੀਆਂ ਨੇ, ਹੋਰ ਫਸਲ ਬਾੜੀ ਜੋ ਨਾ ਖਰਾਬ ਹੋ ਸਕੇ। ਧੰਨਵਾਦ ਜੀ।